ਮੇਰਾ ਨਾਮ ਪ੍ਰਦੀਪ ਸਿੰਘ ਲਾਡਾ ਜੀ, ਸਾਬਕਾ ਸਰਪੰਚ ਫਤਿਹਗੜ੍ਹ ਸ਼ੁਕਰਚੱਕ ਤੋਂ। ਅਸੀਂ ਅੱਜ ਲੁਧਿਆਣੇ ਜਾ ਰਹੇ ਹਾਂ ਜੀ। ਸਾਡੇ MLA ਸਾਹਿਬ ਰਮਦਾਸ ਜਸਵਿੰਦਰ ਸਿੰਘ ਜੀ, ਉਹਨਾਂ ਦੀ ਪ੍ਰਧਾਨਗੀ ਹੇਠ ਇਹ ਸਾਰਾ ਕਾਫਲਾ ਇੱਥੋਂ ਅੰਮ੍ਰਿਤਸਰ ਤੋਂ ਤੁਰਿਆ ਜੀ। ਅਸੀਂ ਜਿੰਨੇ ਵੀ ਉਹਨਾਂ ਦੇ ਆ ਵਲੰਟੀਅਰ, ਸਾਰੇ ਅਸੀਂ ਹੁੰਮ ਹੁਮਾ ਕੇ ਲੁਧਿਆਣੇ ਆਪਣੇ ਸਾਡੇ ਕੇਜਰੀਵਾਲ ਸਾਹਿਬ ਉੱਥੇ ਪਹੁੰਚ ਰਹੇ ਨੇ। ਉਹਨਾਂ ਦੀ ਜਿਹੜੀ ਮੀਟਿੰਗ ਹੈਗੀ ਆ, ਉਹਦੇ ਵਿੱਚ ਉਹ ਸਾਰਿਆਂ ਨੇ ਆਪਣੇ ਵਿਚਾਰ ਕਰਨਗੇ ਪੰਜਾਬ ਬਾਰੇ। ਉਹਨਾਂ ਦਾ ਇਹੋ ਆ ਜਿਹੜੀ ਤਰੱਕੀ ਦੇ ਰਾਹ ਤੇ ਤੋਰਿਆ ਵਾ, ਸਭ ਤੋਂ ਵੱਡਾ ਵਾ ਸਾਡੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜਿਹੜੇ ਆ, ਉਹਨਾਂ ਨੇ ਨਸ਼ਿਆਂ ਦਾ ਮੁੱਦਾ ਉਠਾਇਆ ਵਾ, ਉਹ ਬਹੁਤ ਹੀ ਜ਼ਿਆਦਾ ਵਧੀਆ ਕੰਮ ਹੋ ਰਿਹਾ ਵਾ। ਉਹਦੇ ਨਾਲ ਜਿੰਨੀ ਪਬਲਿਕ ਆ, ਜਿੰਨੇ ਵੀ ਲੋਕ ਆ, ਸਾਰੇ ਬਹੁਤ ਖੁਸ਼ ਆ, ਕਿਉਂਕਿ ਜਿਹੜੇ ਗੰਦੇ ਪਏ ਨਸ਼ਿਆਂ ਵਾਲੇ ਸੀ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਸਾਡੀ ਜਵਾਨੀ ਰੋਲਤੀ ਸੀ। ਜਿਹੜੇ ਵੱਡੇ ਨਸ਼ਿਆਂ ਵਾਲੇ ਸਮਗਲਰ ਆ, ਉਹਨਾਂ ਦੇ ਘਰ ਜਿਹੜੀ ਭਗਵੰਤ ਮਾਨ ਸਰਕਾਰ ਢਾਹ ਰਹੀ ਆ, ਉਹਦੇ ਅਸੀਂ ਸਾਰੇ ਬਹੁਤ ਖੁਸ਼ ਆ। ਅਸੀਂ ਸਰਕਾਰ ਨੂੰ ਫੇਰ ਇਹ ਅਪੀਲ ਕਰਾਂਗੇ ਵੀ ਜਿਹੜੇ ਵੀ ਹੈਗੇ ਆ, ਹੋਰ ਵੀ ਜਿਹੜੇ ਰਹਿ ਗਏ ਆ, ਉਹਨਾਂ ਦੀ ਤੁਸੀਂ ਜਿੰਨੀ ਵੀ ਹੈਗੀ ਇਨਕੁਆਇਰੀ ਕਰਕੇ ਇਹ ਜਿੰਨਾ ਸਫਾਇਆ ਕਰ ਦਿਓ, ਕਿਉਂਕਿ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ। ਬਾਕੀ ਅੱਜ ਉੱਥੇ ਜਾ ਰਹੇ, ਮੀਟਿੰਗ ਕਰਦੇ ਆ।
ਹਾਂਜੀ ਸਰਪੰਚ ਸਾਹਿਬ, ਕੀ ਇਹ ਕਹਿਣਾ ਚਾਹੁੰਦੇ, ਅੱਜ ਜਾ ਰਹੇ ਜਥਾ ਲੈ ਕੇ?
ਅੱਜ ਆਪਾਂ MLA DC ਜਸਵਿੰਦਰ ਸਿੰਘ ਰਮਦਾਸ ਦੀ ਅਗਵਾਈ ਦੇ ਵਿੱਚ ਆਪਾਂ ਜੋ CM ਮਾਨ ਵੱਲੋਂ, ਭਗਵੰਤ ਮਾਨ ਵੱਲੋਂ ਰੱਖਿਆ ਗਿਆ ਵਾ ਲੁਧਿਆਣੇ, ਉਹਦੇ ਵਿੱਚ ਜਾ ਰਹੇ ਆ ਅਟਾਰੀ ਹਲਕੇ ਤੋਂ ਸਾਰੇ ਜੋ ਬਲਾਕ ਪ੍ਰਧਾਨ, ਸਰਪੰਚ ਇਕੱਠੇ ਹੋ ਗਏ।
ਕਿੰਨਾ ਕੁ ਉਤਸ਼ਾਹ ਵਰਕਰਾਂ 'ਚ ਅੱਜ?
ਉਤਸ਼ਾਹ ਪੂਰਾ ਵਰਕਰਾਂ 'ਚ, ਜੋਰਾਂ ਸ਼ੋਰਾਂ 'ਚ।
ਤੇ ਜਿਹੜਾ ਮੁਹਿੰਮ ਛੇੜੀ ਹੈ ਨਸ਼ਿਆਂ ਵਿਰੁੱਧ ਸਰਕਾਰ ਨੇ, ਕਿੱਦਾਂ ਮੰਨਦੇ ਆ?
ਉਹ ਪੂਰੇ ਜੋਰਾਂ ਸ਼ੋਰਾਂ 'ਚ ਚੱਲ ਰਿਹਾ ਕੰਮ ਪਿੰਡਾਂ 'ਚ। ਹਰੇਕ ਪਿੰਡ 'ਚ ਜਾ ਕੇ ਤੁਸੀਂ ਪਤਾ ਕਰੋ, ਜਿੰਨੇ ਵੀ ਜੋ ਨਸ਼ਿਆਂ ਵਾਲੇ ਸਾਰੇ ਠੱਪ ਕੀਤੇ ਜਾ ਰਹੇ ਆ।
ਆਉਣ ਵਾਲੇ ਸਮੇਂ 'ਚ ਕਿੱਦਾਂ ਦੇ ਹੋਰ ਕੀ ਪਲੈਨਿੰਗ ਆ?
ਆਉਣ ਵਾਲੇ ਸਮੇਂ 'ਚ ਜਿਹੜੇ ਵੀ ਜਿੰਨੇ ਜਿਹੜੇ ਬਾਕੀ ਬਚੇ ਆ, ਸਾਰੇ ਨਾਲ ਦਾ ਕਰੀ ਕੀਤੇ ਜਾਣਗੇ ਅੰਦਰ। ਇਹ ਨਸ਼ਿਆਂ ਦਾ ਜਿਹੜਾ ਕੋਹੜ ਹੈ, ਗਲੋਂ ਲਾਹਿਆ ਜਾਊਗਾ।
ਠੀਕ ਹੈ। ਕਿੰਨਾ ਕੁ ਉਤਸ਼ਾਹ ਅੱਜ ਵਰਕਰਾਂ 'ਚ ਫਿਰ?
ਵੇਖੋ ਜੀ, ਵਰਕਰਾਂ ਦੇ ਵਿੱਚ ਉਤਸ਼ਾਹ ਇੰਨਾ ਗਿਆ, ਜਦੋਂ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਜਿੰਨਾ ਜੋਸ਼ ਸੀ ਨਾ, ਅੱਜ ਵੀ ਓਨਾ ਹੀ ਜੋਸ਼ ਆ ਵਰਕਰਾਂ ਦੇ ਵਿੱਚ। ਵੇਖੋ ਸੰਗਤ, ਵੇਖੋ ਕਿੰਨੀ ਹੁੰਮ ਹੁਮਾ ਕੇ ਪਹੁੰਚਣ ਡਈ ਆ। ਅੱਜ ਜਿਹੜੀ ਲੁਧਿਆਣੇ ਵਿੱਚ ਮੀਟਿੰਗ ਆ, ਜਿਹੜਾ ਸਾਡਾ ਪ੍ਰੋਗਰਾਮ ਆ, ਉਹਦੇ ਵਿੱਚ ਅਟਾਰੀ ਹਲਕੇ ਤੋਂ ਬਹੁਤ ਹੀ ਵੱਡੀ ਲੀਡ ਦੇ ਨਾਲ ਲੋਕ ਜਾਣ ਡੇ ਆ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਜਾਣ ਡੇ ਆ ਲੋਕ।
ਠੀਕ ਹੈ। ਸਰਪੰਚ ਸਾਹਿਬ, ਕਿੰਨਾ ਕੁ ਉਤਸ਼ਾਹ ਅੱਜ ਵਰਕਰਾਂ 'ਚ, ਕਿੱਥੇ ਕਿੱਥੇ ਜਾ ਰਹੇ, ਕੀ ਮੁੱਦੇ ਕੀ ਆਏ ਦੇ?
ਉਤਸ਼ਾਹ ਵੇਖੋ ਜੀ, ਜਿੰਨਾ ਅੱਗੇ ਸੀ ਉਦੋਂ ਵੀ ਜ਼ਿਆਦਾ ਆ। ਅਸੀਂ ਤੇ ਹਰ ਵੇਲੇ ਹਾਜ਼ਰ ਆ ਤੇ ਅਟਾਰੀ ਹਲਕੇ ਦੇ ਵਿੱਚ ਵੱਧ ਤੋਂ ਵੱਧ ਲੀਡ ਤੇ ਜਾਵਾਂਗੇ ਜੀ ਫੇਰ।
ਕੀ ਅੱਜ ਉੱਥੇ ਵਿਚਾਰ ਵਟਾਂਦਰੇ ਹੋਣ ਦੇ ਆਸ ਹੈਗੀ ਹੈ?
ਉਹ ਤਾਂ ਵੇਖੋ ਜੀ, ਹੁਣ ਇਹ ਸੰਗਤ ਦੇ ਨਾਲ ਹੀ ਆ, ਜਿਵੇਂ ਜਿਵੇਂ ਆਪਣੇ ਲੀਡਰ ਵਿਚਾਰਦੇ ਆ, ਉਹਨਾਂ ਦੇ ਨਾਲ ਨਾਲ ਸਾਡੀ ਵਿਚਾਰ ਆ।
ਤੇ ਉਤਸ਼ਾਹ ਕਿੰਨਾ ਕੁ ਵਰਕਰਾਂ 'ਚ ਅੱਜ?
ਉਤਸ਼ਾਹ ਬਹੁਤ ਜ਼ਿਆਦਾ, ਉਤਸ਼ਾਹ ਬਹੁਤ ਆ।
ਕਿੱਡਾ ਕੁ ਵੱਡਾ ਕਾਫਲਾ ਤੇ ਲੈ ਕੇ ਜਾ ਰਹੇ ਫਿਰ?
ਬਥੇਰਾ ਜਾਊਗਾ, ਵੇਖੋ ਇੱਥੇ ਆਪਣਾ ਕਿੱਡਾ ਕਾਫਲਾ ਤੇ ਇਹ ਕਿੰਨੀ ਦੁਨੀਆ ਜਾਣੀ ਆ। ਅਟਾਰੀ ਹਲਕੇ 'ਚ ਬਹੁਤ ਜ਼ਿਆਦਾ।
ਜੀ ਗੋਰਾ ਜੀ, ਕੀ ਕਹਿਣਾ ਚਾਹੁੰਦੇ, ਅੱਜ ਜਾ ਰਹੇ ਲੁਧਿਆਣੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਅਮਨ ਅਰੋੜਾ ਜੀ, ਭਗਵੰਤ ਮਾਨ ਸਾਹਿਬ ਜੀ, CM ਸਾਹਿਬ, ਜੋ ਲੁਧਿਆਣੇ ਵਿੱਚ ਕਾਨਫਰੰਸ ਕਰਨ ਵਾਸਤੇ ਆ ਰਹੇ ਹਨ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਅਸੀਂ ਸਾਰੀ ਟੀਮ ਅਟਾਰੀ ਦੀ MLA ਜਸਵਿੰਦਰ ਸਿੰਘ ਰਮਦਾਸ ਜੀ ਦੀ ਅਗਵਾਈ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਜਾ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਪੰਜਾਬ ਦੀ ਮੁੜ ਰੰਗਲਾ ਪੰਜਾਬ ਬਣਾਉਣ ਵਿੱਚ ਇਹ ਸਾਰੀ ਟੀਮ ਦਿਨ ਰਾਤ ਮਿਹਨਤ ਕਰਕੇ ਕਾਮਯਾਬ ਬਣਾਵਾਂਗੇ।
ਹਾਂਜੀ, ਜਥੇਦਾਰ ਜੀ, ਆਪਣਾ ਨਾਮ ਦੱਸ ਕੇ ਤੇ ਕੀ ਅੱਜ ਲੱਗਦਾ ਕਿਸ ਮੁੱਦੇ ਤੇ ਅੱਜ ਵਿਚਾਰਾਂ ਹੋਣਗੀਆਂ ਲੁਧਿਆਣੇ?
ਅਸੀਂ ਅੱਜ ਲੁਧਿਆਣੇ ਜਾ ਰਹੇ ਜੀ ਆਮ ਪਾਰਟੀ ਵੱਲੋਂ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ, ਜੋ ਸਾਡੇ ਹਲਕਾ ਅਟਾਰੀ ਦੇ MLA ਸਾਹਿਬ ਆ, ਉਹਨਾਂ ਦੀ ਰਹਿਣ ਹੇਠ ਅਸੀਂ ਪਹੁੰਚ ਰਹੇ ਹਾਂ। ਤੇ ਜੋ ਆਮ ਪਾਰਟੀ ਭਗਵੰਤ ਮਾਨ ਦੀ ਪਾਰਟੀ ਜੋ ਕਰ ਰਹੀ ਆ, ਨਿੱਕੇ ਤੋਂ ਲੈ ਕੇ ਨਸ਼ੇ ਤੋਂ ਲੈ ਕੇ ਛੋਟੇ ਤੇ ਵੱਡੇ ਨਸ਼ੇ ਨੂੰ ਵਾਲਿਆਂ ਨੂੰ ਜਿਹੜਾ ਫੜ ਕੇ ਤੇ ਉਹਨਾਂ ਦੇ ਕੋਠੇ ਢਾਹ ਰਹੀ ਆ, ਅਸੀਂ ਸਮਝਦੇ ਬਹੁਤ ਹੀ ਵੱਡੀ ਗੱਲ ਆ ਤੇ ਬਹੁਤ ਚੰਗੀ ਗੱਲ ਆ। ਇਹ ਨਿੱਕੇ ਤੋਂ ਲੈ ਕੇ ਵੱਡਿਆਂ ਤੱਕ ਇਹ ਜਿਹੜਾ ਵਾ ਇਹਨਾਂ ਦੇ ਨਸ਼ਿਆਂ ਤੇ ਕਾਬੂ ਜਿਹੜਾ ਪਾਉਣਾ ਚਾਹੀਦਾ। ਜਿਹੜੀਆਂ ਇੱਧਰ ਉੱਧਰ ਪਾਰਟੀਆਂ ਬੋਲਦੀਆਂ ਏਕੜ ਦੁੱਕੜ, ਅਸੀਂ ਉਹਨਾਂ ਅਗਾੜੀ ਬੇਨਤੀ ਕਰਦੇ ਆ ਕਿ ਜੇ ਚੰਗੀ ਸਰਕਾਰ ਆਈ ਆ ਤੇ ਇਹਨੂੰ ਕੰਮ ਕਰਨ ਦਿਓ। ਅਸੀਂ ਸਾਰੇ ਹੀ ਪੰਜਾਬ ਹੀ ਇਸ ਸਰਕਾਰ ਦੇ ਨਾਲ ਆ। ਗਰੀਬ ਵਰਗ ਦੇ ਲੋਕ ਬਹੁਤ ਜ਼ਿਆਦਾ ਇਸ ਦੇ ਪਾਰਟੀ ਦੇ ਨਾਲ ਆ, ਆਮ ਪਾਰਟੀ ਦੇ ਨਾਲ। ਬਹੁਤ ਧੰਨਵਾਦ ਆ ਆਮ ਪਾਰਟੀ ਭਗਵੰਤ ਮਾਨ, ਆਮ ਪਾਰਟੀ ਜਿਹੜੀ ਆ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਹਲਕਾ ਅਟਾਰੀ ਤੋਂ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ, ਤਾਂ ਅਸੀਂ ਇਹਨਾਂ ਦੇ ਨਾਲ ਆ ਮੋਢੇ।
ਹਾਂਜੀ ਜਗਰੂਪ ਜੀ, ਕੀ ਕਹਿਣਾ ਚਾਹੁੰਦੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸ੍ਰੀ ਭਗਵੰਤ ਮਾਨ ਜੀ, ਅਮਨ ਅਰੋੜਾ ਜੀ ਤੇ ਸ਼ੈਰੀ ਕਲਸੀ ਪੰਜਾਬ ਪ੍ਰਧਾਨ, ਉਹਨਾਂ ਵੱਲੋਂ ਅੱਜ ਕਾਰਜਕਾਰੀ ਮੀਟਿੰਗ ਜਿਹੜੀ ਲੁਧਿਆਣਾ ਵਿਖੇ ਰੱਖੀ ਗਈ ਆ ਤੇ ਅਸੀਂ ਸਾਰੇ ਅਟਾਰੀ ਹਲਕੇ ਤੋਂ ਬਲਾਕ ਪ੍ਰਧਾਨ ਜਿੰਨੇ ਵੀ ਆ ਤੇ MLA ਜਸਵਿੰਦਰ ਸਿੰਘ ਰਮਦਾਸ ਜੀ ਦੀ ਅਗਵਾਈ ਹੇਠ ਵੱਡਾ ਕਾਫਲਾ ਲੈ ਕੇ ਉਹਨਾਂ ਦੀ ਮੀਟਿੰਗ ਵਿੱਚ ਪਹੁੰਚ ਰਹੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਭਗਵੰਤ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਜੀ ਰਲ ਕੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਗੇ। ਧੰਨਵਾਦ ਜੀ।